ਅੰਬਾਲਾ ਕੈਂਟ ਦੇ ਰੇਲਵੇ ਸਟੇਸ਼ਨ ਤੇ ਪਹੁੰਚੀ ਆ ਤੇ ਆਪਣਾ ਜਿਹੜਾ ਹੈ ਡੈਸਟੀਨੇਸ਼ਨ ਇੱਥੇ ਤੱਕ ਦਾ ਸੀ। ਸੋ ਆਪ ਸਭ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਜੀ ਮੇਰੇ ਇਸ ਨਵੇਂ YouTube channel ਦੇ ਬਲੌਗ ਦੇ ਵਿੱਚ। ਮੈਂ ਹਾਂ ਸੁਰਿੰਦਰ ਸਿੰਘ, ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ। ਆਪਣਾ ਸਫ਼ਰ ਰਹੇਗਾ ਅੱਜ ਪਟਿਆਲੇ ਤੋਂ ਲੈ ਕੇ ਅੰਬਾਲਾ ਛਾਵਨੀ ਤੱਕ। ਚੌਦਾਂ ਅੱਠ ਸੌ ਪੰਦਰਾਂ ਜੋ ਕਿ ਟ੍ਰੇਨ ਆ ਰਹੀ ਹੈ, ਜੋ ਕਿ ਹਰ ਦਿਨ ਗੰਗਾ ਨਗਰ ਤੋਂ ਚੱਲ ਕੇ ਰਿਸ਼ੀਕੇਸ਼ ਪਹੁੰਚਦੀ ਆ। ਸੋ ਆਪਣਾ ਅੱਜ ਸਫ਼ਰ ਰਹੇਗਾ ਚੌਦਾਂ ਅੱਠ ਸੌ ਪੰਦਰਾਂ, ਜੋ ਕਿ ਸਵੇਰੇ ਚਾਰ ਵੱਜ ਕੇ ਵੀਹ ਮਿੰਟ ਤੇ ਇਹ ਸ਼੍ਰੀ ਗੰਗਾ ਨਗਰ ਤੋਂ ਚੱਲਦੀ ਹੈ ਤੇ ਦਸ ਵੱਜ ਕੇ ਵੀਹ ਮਿੰਟ ਤੇ ਤਿੰਨ ਸੌ ਸਤਾਈ ਕਿਲੋਮੀਟਰ ਪੂਰਾ ਕਰਨ ਤੋਂ ਬਾਅਦ ਇਹ ਅੰਬਾਲਾ ਕੈਂਟ ਪਹੁੰਚਦੀ ਹੈ ਜੀ। ਆਪ ਬਣੇ ਰਹੋ ਮੇਰੇ ਨਾਲ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਮਿਲ ਸਕੇ ਜੀ। ਸੋ ਪਟਿਆਲਾ ਦੇ ਆਪਾਂ ਰੇਲਵੇ ਸਟੇਸ਼ਨ ਤੇ ਦੇਖ ਰਹੇ ਹਾਂ ਤੁਸੀਂ, ਸਵਾਰੀਆਂ ਦਵਾ ਦਵ ਜਾ ਰਹੀਆਂ ਨੇ। ਪਹੁੰਚ ਗਏ ਹਾਂ ਜੀ ਆਪਾਂ ਟ੍ਰੇਨ ਦੀ ਆਪਣੀ ਗੱਲ ਇੰਤਜ਼ਾਰ ਕਰਾਂਗੇ। ਸਫਾਈ ਸੇਵਕ ਵੀ ਲੱਗੇ ਹੋਏ ਆ ਤੇ ਸੋ ਚੱਲ ਰਹੇ ਹਾਂ ਆਪਾਂ ਇੱਕ ਨੰਬਰ ਪਲੇਟਫਾਰਮ ਦੇ ਉੱਤੇ। ਸੋ ਗਾਇਜ਼, ਆਪਾਂ ਆਪਣੀ ਜਿਹੜੀ ਟ੍ਰੇਨ ਆ ਜੋ ਕਿ ਗੰਗਾ ਨਗਰ ਤੋਂ ਆ ਰਹੀ ਆ, ਆਪਾਂ ਉਹਦੇ ਵਿੱਚ ਜਿਹੜਾ ਸਫ਼ਰ ਕਰਾਂਗੇ। ਕਾਫੀ ਸਾਫ ਸੁਥਰਾ ਇਹ ਪਟਿਆਲਾ ਰੇਲਵੇ ਸਟੇਸ਼ਨ ਆ ਜੀ। ਸਭ ਤੁਰੀਆਂ ਜਾ ਰਹੀਆਂ, ਗੱਡੀ ਗਾਹਾਂ ਜਾ ਕੇ ਰੁਕਦੀ ਆ ਜੀ, ਇਸ ਕਰਕੇ ਕਾਫੀ ਸਵਾਰੀਆਂ ਅੱਗੇ ਨੂੰ ਜਾ ਰਹੀਆਂ ਨੇ। ਸੋ ਇਹ ਸੀ ਪਟਿਆਲਾ ਤੋਂ ਆਪਣੀ ਜਰਨੀ ਰਹੇਗੀ ਅੰਬਾਲਾ। ਪਟਿਆਲਾ ਦਾ ਜਿਹੜਾ ਰੇਲਵੇ ਸਟੇਸ਼ਨ ਤੁਸੀਂ ਦੇਖ ਰਹੇ ਹੋ। ਸੋ ਆਪਣੀ ਟ੍ਰੇਨ ਜਿਹੜੀ ਆ ਆਉਣ ਵਾਲੀ ਆ ਤੇ ਆਪਾਂ ਉਹਦਾ ਇੰਤਜ਼ਾਰ ਕਰਾਂਗੇ। ਸੋ ਇਹ ਹੈ ਪਟਿਆਲਾ ਦਾ ਰੇਲਵੇ ਸਟੇਸ਼ਨ, ਸਾਫ ਸੁਥਰਾ ਰੇਲਵੇ ਸਟੇਸ਼ਨ। ਇਹ ਹੈ ਆਰ ਪੀ ਐਫ ਪੋਸਟ, ਰੇਲਵੇ ਸੁਰੱਖਿਆ ਬਲ ਸਹਾਇਤਾ ਬੂਥ। ਸੋ ਚਾਈਲਡ ਲਾਈਨ ਇੱਧਰ ਲਿਖਿਆ ਹੋਇਆ, ਮੇਰੇ ਖਿਆਲ ਬੱਚਿਆਂ ਨੂੰ ਦੁੱਧ ਪਿਆਉਣ ਵਾਸਤੇ ਇੱਥੇ ਹੈਗਾ ਇਹ। ਤੇ ਇਹ ਹੈ ਪਟਿਆਲਾ ਦਾ ਰੇਲਵੇ ਸਟੇਸ਼ਨ, ਸਾਹਮਣੇ ਦੇਖ ਰਹੇ ਹੋ ਸਫੈਦੇ ਸਫੈਦੇ, ਤੇ ਕਾਫੀ ਭੀੜ ਭੜੱਕਾ ਜਿਹੜਾ ਸ਼ੁਰੂ ਹੋ ਗਿਆ ਹੈਗਾ ਕਿਉਂਕਿ ਟ੍ਰੇਨ ਦਾ ਸਮਾਂ ਹੋਇਆ ਵਾ ਜੀ। ਇਹ ਹਰ ਰੋਜ਼ ਜਿਹੜੀ ਆ ਟ੍ਰੇਨ ਚੱਲਦੀ ਹੈ ਚੌਦਾਂ ਅੱਠ ਸੌ ਪੰਦਰਾਂ ਤੇ ਰਿਸ਼ੀਕੇਸ਼ ਤੱਕ ਜਾਂਦੀ ਆ ਜੀ, ਤੇ ਸ਼ਾਮ ਨੂੰ ਇਹ ਵਾਪਸ ਆਉਂਦੀ ਆ। ਉਹ ਜਾਣੀ ਕਿ ਹੋਰ ਰੈਕ ਹੁੰਦਾ, ਇਹ ਉੱਥੇ ਖੜ੍ਹਦੀ ਆ ਜਾ ਕੇ, ਫਿਰ ਸ਼ਾਮ ਨੂੰ ਇਹ ਹੋਰ ਕੁਛ ਟ੍ਰੇਨ ਬਣ ਕੇ ਜਾਂਦੀ ਆ। ਇਹ ਆ ਬੈਠੇ ਨੇ ਆਰਮੀ ਵਾਲੇ ਭਾਈ। ਤੇ ਸੋ ਇਹ ਹੈ ਇੱਦਾਂ ਦਾ ਰੇਲਵੇ ਸਟੇਸ਼ਨ। ਆਹ ਦੇਖੋ, ਕਾਫੀ ਇਹਨਾਂ ਨੇ ਜਾਣਾ ਹੋਏਗਾ ਕਿਤੇ ਆਰਮੀ ਵਾਲਿਆਂ ਨੇ। ਸੋ ਗਾਇਜ਼, ਆਪਣੀ ਟ੍ਰੇਨ ਜਿਹੜੀ ਆ ਆਪਾਂ ਇੰਤਜ਼ਾਰ ਕਰ ਰਹੇ ਹਾਂ ਸਟੇਸ਼ਨ ਪਟਿਆਲਾ ਦੇ ਇੱਕ ਨੰਬਰ ਪਲੇਟਫਾਰਮ 'ਤੇ। ਗੱਲ ਕਰੀਏ ਤਾਂ ਸਟੇਸ਼ਨ ਦੀ, ਸਟੇਸ਼ਨ ਜਿਹੜਾ ਹੈ ਇੱਕ ਪੁਰਾਤਨ ਸਟੇਸ਼ਨ ਹੈ ਜੀ, ਬ੍ਰਿਟਿਸ਼ ਦੌਰ ਦਾ ਜਿਹੜਾ ਇਹ ਸਟੇਸ਼ਨ ਬਣਿਆ ਹੋਇਆ ਤੁਸੀਂ ਦੇਖ ਰਹੇ ਹੋ। ਸੋ ਗਾਇਜ਼, ਆਪਣੀ ਟ੍ਰੇਨ ਚੌਦਾਂ ਅੱਠ ਸੌ ਪੰਦਰਾਂ ਪਲੇਟਫਾਰਮ ਨੰਬਰ ਇੱਕ 'ਤੇ ਸ੍ਰੀ ਗੰਗਾਨਗਰ ਤੋਂ ਚੱਲ ਕੇ ਦੋ ਸੌ ਚੁਹੱਤਰ ਕਿਲੋਮੀਟਰ ਪੂਰਾ ਕਰਨ ਤੋਂ ਬਾਅਦ ਪਟਿਆਲਾ ਦੇ ਰੇਲਵੇ ਸਟੇਸ਼ਨ 'ਤੇ ਪਹੁੰਚੀ ਹੈ ਜੀ। ਤੇ ਇਹਦੇ ਵਿੱਚ ਜਿਹੜਾ ਡੀਜ਼ਲ ਲੋਕੋਮੋਟਿਵ ਜੋ ਵਰਕ ਕਰ ਰਿਹਾ, ਇਹਨੂੰ ਜਿਹੜਾ ਲੈ ਕੇ ਜਾ ਰਿਹਾ ਟ੍ਰੇਨ ਨੂੰ, ਕਿਉਂਕਿ ਉੱਥੇ ਕਈ ਜਗ੍ਹਾ 'ਤੇ ਜਿਹੜੀ ਆ ਇਲੈਕਟ੍ਰਿਕ ਲੈ ਜਿਹੜੀ ਹੁੰਦੀ ਨਹੀਂ ਤਾਂ ਵਾਇਰ, ਇਸ ਕਰਕੇ ਫਿਰ ਮੁਸ਼ਕਲ ਆਉਂਦੀ ਹੈ। ਇਸ ਕਰਕੇ ਇਲੈਕ ਇਸ ਨੂੰ ਜਿਹੜਾ ਡੀਜ਼ਲ ਲੋਕੋਮੋਟਿਵ ਉਹ ਲੱਗਿਆ ਹੁੰਦਾ। ਸੋ ਆਪਣੀ ਟ੍ਰੇਨ ਪਹੁੰਚੀ ਹੋਈ ਹੈ ਅਤੇ ਆਪਾਂ ਹੁਣ ਜੇ ਰੁਕੇਗੀ ਤਾਂ ਉਦੋਂ ਫਿਰ ਆਪਾਂ ਜਿਹੜੀ ਉਹ ਸੀਟ ਉਹ ਲਵਾਂਗੇ ਜੀ। ਸੋ ਆਹ ਬੀ ਵਨ ਦੇ ਵਿੱਚ ਚੱਲਾਂਗੇ ਆਪਾਂ। ਸੋ ਕਾਫੀ ਭੀੜ ਭੜੱਕਾ, ਫੌਜੀਆਂ ਨੇ ਕਾਫੀ ਸਮਾ ਸਾਜੋ ਸਮਾਨ ਆਪਦਾ ਚੱਕਿਆ ਹੋਇਆ, ਹੋ ਸਕਦਾ ਇਹ ਚੱਲੇ ਹੁਣ। ਸੋ ਆਪਣੀ ਜਿਹੜੀ ਆ ਟ੍ਰੇਨ ਚੱਲ ਪਈ ਹੈ ਜੀ ਪਟਿਆਲਾ ਰੇਲਵੇ ਸਟੇਸ਼ਨ ਤੋਂ। ਸੋ ਅੱਗੇ ਸਾਹਮਣੇ ਤੁਸੀਂ ਜਿਹੜਾ ਬ੍ਰਿਜ ਦੇਖੇ ਹੋਏ ਚੱਲਿਆ ਨੇ, ਅੰਡਰ ਕੰਸਟਰਕਸ਼ਨ ਇਹ ਹੈਗਾ, ਕਿਉਂਕਿ ਇਸ ਜਿਹੜਾ ਪਲੇਟਫਾਰਮ ਆ ਇਹ ਵੀ ਨਹੀਂ ਚੱਲਿਆ ਕਿਉਂਕਿ ਬ੍ਰਿਜ ਦਾ ਜਿਹੜਾ ਕੰਮ ਬਾਕੀ ਹੈਗਾ। ਦੋ ਔਰ ਤਿੰਨ ਨੰਬਰ ਪਲੇਟਫਾਰਮ ਅਜੇ ਨਹੀਂ ਚੱਲੇ। ਸੋ ਤੇਜ਼ ਹੋ ਗਈ ਆਪਣੀ ਟ੍ਰੇਨ ਜੀ। ਸਾਹਮਣੇ ਲੋਡਿੰਗ ਲਈ ਟਰੱਕ ਖੜ੍ਹੇ ਆ, ਦੇਖ ਰਹੇ ਹੋ ਤੁਸੀਂ। ਇਹ ਹੈ ਪਟਿਆਲਾ ਰੇਲਵੇ ਸਟੇਸ਼ਨ, ਇੱਕ ਰਾਇਲ ਰੇਲਵੇ ਸਟੇਸ਼ਨ। ਸੋ ਇਹ ਹੈ ਕਾਫੀ ਅੱਛੇ ਸੁੰਦਰ ਜਿਹੜੇ ਸ਼ੈੱਡ ਨਵੇਂ ਬਣਾਏ ਗਏ ਨੇ। ਵਾਹ ਜੀ ਵਾਹ, ਅੰਦਰ ਦਾ ਸੀਨ ਦੇਖ ਲਓ, ਸਵਾਰੀਆਂ ਬੈਠੀਆਂ ਨੇ, ਕੋਈ ਸਵਾਰੀ ਜਾਂ ਤਾਂ ਸੀਟ ਲੱਭ ਰਿਹਾ। ਆਪਾਂ ਨੂੰ ਜਿਹੜੀ ਆ ਸੀਟ ਸਾਈਡ ਵਾਲੀ ਉਹ ਮਿਲ ਗਈ ਆ। ਪਟਿਆਲਾ ਦੇ ਵਿੱਚ ਹੀ ਫਿਰ ਰਿਹਾ, bye bye Patiala railway station. So P T A ਇਹਦਾ ਜਿਹੜਾ ਸੀ ਸਟੇਸ਼ਨ ਕੋਡ ਸੀ ਜੀ। ਸੋ ਆਪਾਂ ਨਿਕਲ ਚੁੱਕੇ ਹਾਂ ਪਟਿਆਲਾ ਤੋਂ। ਅੱਗੇ ਆਏਗਾ U D M W halt, ਇਹ ਆ ਗਿਆ ਜੀ। ਸੋ ਸਾਹਮਣੇ ਇਹਦੇ ਲੈਫਟ ਸਾਈਡ 'ਤੇ ਹੀ ਇੱਕ ਡੀਜ਼ਲ ਜਿਹੜਾ ਰੇਲਵੇ ਦਾ ਕਾਰਖਾਨਾ ਬਣਿਆ ਹੋਇਆ ਜੀ, ਡੀਜ਼ਲ ਕੰਪੋਨੈਂਟ ਵਰਕਸ। ਹੋ ਗਈ ਤੇਜ਼।
ਸੋ ਇੱਥੇ ਜਿਹੜੇ ਰੇਲਵੇ ਦੇ ਅਲੱਗ-ਅਲੱਗ ਤਰ੍ਹਾਂ ਦੇ ਸਾਹਮਣੇ ਦੇਖ ਰਹੇ ਹੋ, ਇੱਥੇ ਪੁਰਜੇ ਬਣਦੇ ਨੇ। ਸੋ ਇਹਨੂੰ ਕ੍ਰੋਸ ਕਰਾਂਗੇ ਤੇ ਇਹ ਆ ਗਈ ਇੱਥੇ ਬੜੀ ਨਦੀ ਆਉਂਦੀ ਹੈ ਜੀ ਇੱਥੇ ਇੱਕ। ਇਹ ਆਪਾਂ ਸਕਿਪ ਕਰ ਰਹੇ ਹਾਂ ਦੌਣ ਕਲਾਂ ਨੂੰ। ਦੋ ਸੌ ਇਕਿਆਸੀ ਕਿਲੋਮੀਟਰ ਪੂਰਾ ਕਰਨ ਤੋਂ ਬਾਅਦ ਆਪਣੀ ਟ੍ਰੇਨ ਜਿਹੜੀ ਦੌਣ ਕਲਾਂ ਰੇਲਵੇ ਸਟੇਸ਼ਨ ਨੂੰ ਕ੍ਰੋਸ ਕਰ ਰਹੀ ਹੈ, ਸਕਿਪ ਕਰ ਰਹੀ ਹੈ। ਡੀ ਓ ਸੀ ਇਹਦਾ ਜਿਹੜਾ ਸਟੇਸ਼ਨ ਕੋਡ ਆ ਦੌਣ ਕਲਾਂ ਦਾ। ਇਸ ਤੋਂ ਬਾਅਦ ਨਾਲ ਹੀ ਕੌਲੀ, ਆਪਾਂ ਰਾਜਪੁਰੇ ਮਿਲਦੇ ਹਾਂ ਤੁਹਾਨੂੰ। ਤੇ ਇਹ ਨਾਲ ਹੀ ਆ ਕੌਲੀ ਰੇਲਵੇ ਸਟੇਸ਼ਨ ਆਪਾਂ ਜਿਹੜਾ ਸਕਿਪ ਕਰ ਰਹੇ ਹਾਂ। ਇਹ ਕੌਲੀ ਦੋ ਸੌ ਅਠਾਸੀ ਕਿਲੋਮੀਟਰ ਤੇ ਇਹਦਾ ਹੈਗਾ ਡਿਸਟੈਂਸ। ਇਹ ਕੌਲੀ ਦਾ ਰੇਲਵੇ ਸਟੇਸ਼ਨ ਆਪਾਂ ਬਾਏ ਬਾਏ ਕਰ ਚੱਲੇ ਹਾਂ, ਸਕਿਪ ਕਰ ਰਹੀ ਆ। ਤੇ then ਆਏਗਾ ਰਾਜਪੁਰਾ। ਰਾਜਪੁਰਾ ਦੋ ਸੌ ਨੜਿਨਵੇਂ ਕਿਲੋਮੀਟਰ ਪੂਰਾ ਕਰਨ ਤੋਂ ਬਾਅਦ ਇਹ ਜਿਹੜੀ ਆ ਰਾਜਪੁਰੇ ਟ੍ਰੇਨ ਆਪਣੀ ਇੰਟਰਸਿਟੀ ਰਿਸ਼ੀਕੇਸ਼ ਇੰਟਰਸਿਟੀ ਐਕਸਪ੍ਰੈਸ ਪਹੁੰਚੂਗੀ ਜੀ, ਜਿਸ ਦਾ ਨੰਬਰ ਚੌਦਾਂ ਅੱਠ ਸੌ ਪੰਦਰਾਂ ਹੈ। ਸੋ ਗਾਇਜ਼, ਇਹ ਅੰਦਰੋਂ ਕਾਫੀ ਅੱਛੀ ਬਣੀ ਹੋਈ ਹੈ ਵੈਸੇ ਤਾਂ ਟ੍ਰੇਨ, ਤੇ ਨਵੇਂ ਕੋਚ ਨੇ ਵੈਸੇ। ਅੰਦਰ ਦੇ ਤੁਹਾਨੂੰ ਮੈਂ ਦਿਖਾਊਂਗਾ ਬਾਅਦ ਵਿੱਚ। ਸਫਾਈ ਸਫੂਈ ਇਹਦੀ ਇਹੋ ਜਿਹੀ ਹੋਈ ਆ, ਕਿਉਂਕਿ ਜਿਹੜੇ ਆਪਣੇ ਪੈਸੇਂਜਰ ਹੁੰਦੇ ਆ ਧਿਆਨ ਨਹੀਂ ਦਿੰਦੇ। ਇਹ ਹੈ ਜੀ ਚੰਡੀਗੜ੍ਹ ਬਠਿੰਡਾ ਬਾਈਪਾਸ, ਤੁਹਾਨੂੰ ਨਜ਼ਰ ਆਇਆ ਹੋਣਾ। ਤੇ ਆਪਾਂ ਰਾਜਪੁਰੇ ਤਕਰੀਬਨ ਐਂਟਰ ਕਰ ਚੁੱਕੇ ਹਾਂ ਵਿੱਚ। ਸੋ ਇਹ ਰਾਜਪੁਰੇ ਤੇ ਆਪਾਂ ਬਾਹਰ ਹੀ ਹਾਂ ਹਜੇ, ਕਿਉਂਕਿ ਹਜੇ ਹੈ ਦੋ ਤਿੰਨ ਕਿਲੋਮੀਟਰ ਦੂਰ। ਤੇ ਇਹ ਦੇਖੋ ਕਿੰਨੀ ਸੋਹਣੀ ਹਰਿਆਵਲ ਆ ਤੇ ਸਫੈਦੇ ਦੇਖੋ ਕਿੰਨੇ ਲੱਗੇ ਹੋਏ ਆ ਜੀ ਰਾਜਪੁਰੇ ਦੇ ਵਿੱਚ। ਸੋ ਇਹ ਹੈ ਰਾਜਪੁਰਾ ਦੇ ਸਾਹਮਣੇ ਗਰਾਊਂਡ ਦਿਖ ਰਿਹਾ ਤੁਹਾਨੂੰ। ਬਹੁਤ ਸੋਹਣਾ ਜਿਹੜਾ ਦ੍ਰਿਸ਼ ਬਣਿਆ ਹੋਇਆ ਜੀ। ਉੱਪਰੋਂ ਸ਼ੈੱਡਾਂ ਦਾ ਰੰਗ ਦੇਖੋ ਕਿੰਨਾ ਸੋਹਣਾ ਨੀਲਾ ਨੀਲਾ ਜਿਹਾ। ਤੇ ਬਿਲਕੁਲ ਆਪਾਂ ਰਾਜਪੁਰਾ ਜੰਕਸ਼ਨ ਰੇਲਵੇ ਸਟੇਸ਼ਨ ਦੇ ਕੋਲ ਆ ਗਿਆ। ਇਹ ਐਸ ਐਸ ਪੀ ਜਿਹੜੀ ਰਾਜਪੁਰਾ ਦਾ ਇਹਨਾਂ ਦਾ ਸਬ ਸਟੇਸ਼ਨ ਹੁੰਦਾ ਜੀ, ਉਹ ਆ ਰੇਲਵੇ ਦੇ ਨਾਲ, ਜਿਨ੍ਹਾਂ ਦੇ ਰਾਹੀਂ ਜਿਹੜੀਆਂ ਟ੍ਰੇਨਾਂ ਉਹ ਚੱਲਦੀਆਂ ਨੇ। ਸਾਹਮਣੇ ਰਾਜਪੁਰਾ ਆਉਣ ਵਾਲਾ ਜੀ, ਇਹ ਹੈ ਰਾਜਪੁਰਾ ਦਾ ਐਂਟਰ, ਜਾਣੀ ਕਿ ਅੰਦਰ ਆਉਣ ਵਾਸਤੇ ਜਾਂ ਬਾਹਰ ਜਾਣ ਵਾਸਤੇ ਰਾਜਪੁਰਾ ਟਾਊਨ ਦੇ ਲਈ ਜਾਂ ਰੇਲਵੇ ਸਟੇਸ਼ਨ ਲਾ ਲਓ, ਉਹਦੇ ਲਈ ਇਹ ਪੁਲ ਬਣਿਆ ਹੋਇਆ ਜੀ। ਸੋ ਇਹ ਪੁਲ ਤੁਸੀਂ ਦੇਖ ਰਹੇ ਹੋ। ਸੋ ਸਾਹਮਣੇ ਡਬਲ ਲਾਈਨ ਜੋ ਕਿ ਅੰਮ੍ਰਿਤਸਰ ਦਿੱਲੀ ਚੱਲਦੀ ਆ ਉਹ ਆ ਗਈ, ਜਾਂ ਜੰਮੂ ਦਿੱਲੀ ਚੱਲਦੀ ਹੈ ਜੀ। ਸੋ ਗਾਇਜ਼, ਆਪਾਂ ਦੋ ਸੌ ਨੜਿਨਵੇਂ ਕਿਲੋਮੀਟਰ ਪੂਰਾ ਕਰਨ ਤੋਂ ਬਾਅਦ ਆਪਣੀ ਟ੍ਰੇਨ ਗੰਗਾ ਨਗਰ ਤੋਂ ਚੱਲ ਕੇ ਰਾਜਪੁਰਾ ਦੇ ਜੰਕਸ਼ਨ ਦੇ ਪਲੇਟਫਾਰਮ ਨੰਬਰ ਦੋ 'ਤੇ ਪਹੁੰਚੀ ਆ ਜੀ। ਸੋ ਇਹ ਹੈ ਪਲੇਟਫਾਰਮ ਨੰਬਰ ਦੋ ਰਾਜਪੁਰਾ। ਅਗਰ ਰਾਜਪੁਰਾ ਸਟੇਸ਼ਨ ਦੇ ਕੋਡ ਦੀ ਗੱਲ ਕਰੀਏ ਤਾਂ ਆਰ ਪੀ ਜੇ ਇਹਦਾ ਜਿਹੜਾ ਸਟੇਸ਼ਨ ਕੋਡ ਆ ਜੀ।
या तो कर लिया लिया करूँ।
ਸੋ ਗਾਇਜ਼, ਇਸ ਤੋਂ ਬਾਅਦ ਇਹ ਅੰਬਾਲਾ ਸਿਟੀ ਖੜ੍ਹੇਗੀ, ਸਕਿਪ ਕਰੇਗੀ ਤਿੰਨ ਸੌ ਦਸ ਕਿਲੋਮੀਟਰ 'ਤੇ ਜਾ ਕੇ ਇਹ ਸ਼ੰਭੂ ਨੂੰ, ਤੇ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ।
ਤੇ ਨਾਲ ਤੁਹਾਨੂੰ ਆਪਾਂ ਦਿਖਾਵਾਂਗੇ, ਆਹ ਦੇਖੋ ਇੰਨੀ ਗੰਦਗੀ ਪਈ ਆ ਵਿੱਚ, ਵਿੱਚ ਹੀ ਨੈਪਕਿਨ ਸੁੱਟ ਦਿੰਦੇ ਨੇ ਲੋਕ। ਤੇ ਆਹ ਇਹਨਾਂ ਦਾ ਸਾਜੋ ਸਮਾਨ, ਚਾਦਰਾਂ ਚੁੱਦਰਾਂ, ਇਹਨਾਂ ਦੇ ਅਟੈਂਡੈਂਟ ਉਹ ਵੀ ਨਾਲ ਹੀ ਹੁੰਦੇ ਨੇ। ਸਾਹਮਣੇ ਸਟੇਸ਼ਨ ਦੇ ਨਹੀਂ ਤੁਹਾਨੂੰ ਦਿਖ ਜਾਣਾ ਸੀ, ਸਟੇਸ਼ਨ ਦੇ ਅੱਗੇ ਇਹ ਇੱਕ ਗੁੱਡਜ਼ ਟ੍ਰੇਨ ਖੜ੍ਹੀ ਆ ਜੀ, ਕੰਟੇਨਰਾਂ ਵਾਲੀ ਆ ਇਹ।
ਸੋ ਸਫਾਈ ਤੁਸੀਂ ਦੇਖ ਸਕਦੇ ਹੋ, ਸੋ ਸੋਈ ਆ ਵਿੱਚ ਕਾਂ ਇੱਕ ਆਹ ਵਿੱਚ ਪਏ ਆ।
ਆਹ ਦੇਖੋ ਅੰਦਰਲਾ ਸਾਫ ਸਫਾਈ ਆ, ਜਿੰਨਾ ਕੁ ਦੇਖ ਸਕਦੇ ਹੋ, ਥੁੱਕ ਥੱਕ ਕੇ ਬੁਰਾ ਹਾਲ ਕਰ ਦਿੰਦੇ ਆ ਲੋਕ, ਇੰਨਾ ਨਹੀਂ ਸਫਾਈ ਹੈਗੀ।
ਹੂੰ ਕੈਚਅਪ।
ਸੋ ਗਾਇਜ਼, ਆਪਣੀ ਟ੍ਰੇਨ ਰਾਜਪੁਰਾ ਜੰਕਸ਼ਨ ਤੋਂ ਚੱਲ ਪਈ ਹੈ ਪਲੇਟਫਾਰਮ ਨੌ ਤੋਂ, ਪਲੇਟਫਾਰਮ ਨੰਬਰ ਦੋ ਤੋਂ, ਸੌਰੀ ਕਿਤੇ ਮੈਂ ਗਲਤ ਬੋਲ ਗਿਆ ਹੋਵਾਂ। ਸੋ ਅਬ ਆਏਗਾ ਸ਼ੰਭੂ, ਜਿਵੇਂ ਤੁਹਾਨੂੰ ਦੱਸ ਕੇ ਹਟਿਆ ਸੀ। ਸੋ ਇਹ ਹੈ ਕਾਫੀ ਲੰਬਾ ਰੇਲਵੇ ਸਟੇਸ਼ਨ ਦਾ ਜਿਹੜਾ ਹੈ ਪਲੇਟਫਾਰਮ। ਸਾਹਮਣੇ ਇੱਕ ਟ੍ਰੇਨ ਖੜ੍ਹੀ ਹੈ ਜਿਹਦੇ ਨਾਲ ਦੋ ਤਿੰਨ ਇੰਜਣ ਜਿਹੜੇ ਲੱਗੇ ਹੋਏ ਆ। ਇਹ ਹੈ ਰਾਜਪੁਰਾ ਦੇ ਪਲੇਟਫਾਰਮ ਨੰਬਰ ਦੋ, ਆਪਾਂ ਨਿਕਲ ਚੁੱਕੇ ਹਾਂ, ਬਾਏ ਬਾਏ ਰਾਜਪੁਰਾ। ਸੋ ਹੁਣ ਆਏਗਾ ਜੀ ਸ਼ੰਭੂ। ਇਹ ਹੈ ਰਾਜਪੁਰਾ ਰੇਲਵੇ ਸਟੇਸ਼ਨ। ਇਹ ਹੈ ਨਾਲ ਇੱਕ ਮਾਲ ਗੱਡੀਆਂ ਵਾਸਤੇ ਜਿਹੜੀ ਨਵੀਂ ਲਾਈਨ ਵਿਛਾਈ ਗਈ ਆ, ਸਿਰਫ ਇਹਦੇ ਉੱਤੇ ਮਾਲ ਗੱਡੀਆਂ ਹੀ ਢੋਆ ਢਾਈ ਲਈ ਚੱਲਦੀਆਂ ਨੇ, ਜਿਵੇਂ ਕਿ ਨੰਗਲ ਅਨੰਦਪੁਰ ਸਾਹਿਬ ਨੂੰ ਜਾਂ ਇੱਧਰ ਦਿੱਲੀ ਵਗੈਰਾ ਨੂੰ। ਅੱਗੋਂ ਜਾ ਕੇ ਇਹ ਦੇਖੋ ਨਾਲ ਨਾਲ ਜਾ ਰਹੀ ਹੈ ਜੀ, ਅੱਗੋਂ ਜਾ ਕੇ ਪੁਲ ਤੋਂ ਦੂਜੇ ਪਾਸੇ ਹੋ ਜਾਏਗੀ। ਸੋ ਦੇਖ ਹੀ ਰਹੇ ਹੋ ਤੁਸੀਂ, ਆਹ ਦੇਖੋ ਉੱਚੀ ਹੋ ਗਈ ਨਾ ਜੀ, ਹੁਣ ਇਹ ਪੁਲ ਬਣ ਗਿਆ, ਪੁਲ ਦੇ ਪਰਲੇ ਪਾਸੇ ਚਲੇ ਗਈ। ਹੁਣ ਟ੍ਰੇਨ ਉੱਧਰ ਉੱਧਰ ਜਾ ਰਹੀ ਹੋਣੀ ਆ, ਉੱਧਰ ਜਾਣੀ ਕਿ ਲਾਈਨ। ਸੋ ਆਉਣ ਵਾਲਾ ਸ਼ੰਭੂ, ਅਤੇ ਸ਼ੰਭੂ ਦਾ ਫਲਾਈਓਵਰ ਆ ਗਿਆ ਜੀ, ਐਸ ਐਸ ਬੀ ਆ ਨਿਕਲ ਗਈ ਆ। ਆਹ ਆ ਗਿਆ ਸ਼ੰਭੂ ਦਾ ਰੇਲਵੇ ਸਟੇਸ਼ਨ, ਇਹ ਆ ਆ ਗਿਆ ਜੀ। ਸੋ ਗਾਇਸ, ਤਿੰਨ ਸੌ ਦਸ ਕਿਲੋਮੀਟਰ ਪੂਰਾ ਕਰਨ ਤੋਂ ਬਾਅਦ ਆਪਣੀ ਇਹ ਸ਼ੰਭੂ ਸਕਿਪ ਕਰ ਰਹੀ ਹੈ ਟ੍ਰੇਨ। ਸ਼ੰਭੂ ਦੇ ਸਟੇਸ਼ਨ ਕੋਡ ਦੀ ਗੱਲ ਕਰੀਏ ਤਾਂ ਐਸ ਐਮ ਯੂ ਇਹਦਾ ਜਿਹੜਾ ਸਟੇਸ਼ਨ ਕੋਡ ਆ, ਅਤੇ ਇਹ ਹੈ ਸ਼ੰਭੂ ਰੇਲਵੇ ਸਟੇਸ਼ਨ। ਇਹ ਵੀ ਅੰਗਰੇਜ਼ਾਂ ਦੇ ਦੌਰ ਦਾ ਜਿਹੜਾ ਸਟੇਸ਼ਨ ਬਣਿਆ ਹੋਇਆ ਜੀ। ਉਹ ਸਕਿਪ ਕਰ ਗਏ ਆਪਾਂ, ਬਾਏ ਬਾਏ ਸ਼ੰਭੂ। ਅਤੇ ਅੱਗੇ ਆਏਗਾ ਹੁਣ, ਇਹ ਆ ਗਿਆ ਜੀ ਘੱਗਰ ਦਰਿਆ, ਕਾਫੀ ਚੜ੍ਹਿਆ ਸੀ ਇਹ, ਕਾਫੀ ਲੰਬਾ ਦਰਿਆ ਹਿਮਾਚਲ ਚੱਲ ਕੇ ਉੱਥੋਂ ਅਤੇ ਇਹ ਪਹੁੰਚਦਾ ਹੈ ਰਾਜਸਥਾਨ ਔਰ ਹਰਿਆਣੇ ਦੇ ਵਿੱਚ, ਕਾਫੀ ਲੰਬਾ ਦਰਿਆ ਹੈਗਾ। ਸੋ ਇਹ ਹੈ ਬਾਈਪਾਸ। ਅਤੇ ਸੋ ਆਪਾਂ ਅੰਬਾਲਾ ਦੇ ਸਿਟੀ ਰੇਲਵੇ ਸਟੇਸ਼ਨ 'ਤੇ ਪਹੁੰਚਣ ਵਾਲੇ ਹਾਂ ਜੀ। ਇਹ ਆ ਗਈ yard Ambala railway city station ਦੀ। ਸੋ ਆ ਪਹੁੰਚ ਗਏ ਜੀ ਤਿੰਨ ਸੌ ਉੱਨੀ ਕਿਲੋਮੀਟਰ ਪੂਰਾ ਕਰਨ ਤੋਂ ਬਾਅਦ ਗੰਗਾਨਗਰ ਤੋਂ ਚੱਲ ਕੇ ਇਹ ਆਪਣੀ ਟ੍ਰੇਨ ਅੰਬਾਲਾ ਸਿਟੀ ਦੇ ਪਲੇਟਫਾਰਮ ਨੰਬਰ ਇੱਕ 'ਤੇ ਪਹੁੰਚ ਚੁੱਕੀ ਆ। ਕਿਉਂਕਿ ਪਲੇਟਫਾਰਮ ਇੱਕ ਤਾਂ ਕਹਿੰਦੇ ਆ ਵੀ ਇੱਧਰ ਸਟੇਸ਼ਨ ਆ, ਸਟੇਸ਼ਨ ਵਾਲੇ ਪਾਸੇ ਹੀ ਜਿਹੜਾ ਪਲੇਟਫਾਰਮ ਇੱਕ ਹੁੰਦਾ ਜੀ। ਤੇ ਸੋ ਇੱਧਰ ਇਹਨਾਂ ਦੀਆਂ ਮੇਨਟੇਨੈਂਸ ਵਾਲੀਆਂ ਟ੍ਰੇਨਾਂ, ਸਟਾਫ ਦੀਆਂ ਟ੍ਰੇਨਾਂ ਸਾਹਮਣੇ ਖੜ੍ਹੀਆਂ ਦੇਖ ਰਹੇ ਹੋ, ਕ੍ਰੇਨ ਜੀ ਵਿੱਚ ਰੱਖੀ ਹੋਈ ਹੈ ਜੀ। ਸੋ ਇਹਦਾ ਜੇ ਸਟੇਸ਼ਨ ਕੋਡ ਦੀ ਗੱਲ ਕਰੀਏ, ਅੰਬਾਲਾ ਸਿਟੀ ਦਾ ਸਟੇਸ਼ਨ ਕੋਡ ਹੈ ਯੂ ਬੀ ਸੀ, ਇਹਦਾ ਜਿਹੜਾ ਸਟੇਸ਼ਨ ਕੋਡ ਆ ਜੀ। ਸੋ ਸਾਹਮਣੇ ਇੱਕ ਮਾਲ ਗੱਡੀ ਉਹ ਲੰਘ ਰਹੀ ਆ, ਦੇਖ ਰਹੇ ਹੋ ਤੁਸੀਂ। ਸੋ ਇਹ ਹੈ ਦੋ ਔਰ ਤਿੰਨ ਨੰਬਰ ਪਲੇਟਫਾਰਮ ਤੇ ਮਾਲ ਗੱਡੀ ਇੱਕ ਉਹਦੇ ਵਾਸਤੇ ਵੱਖਰੀ ਲਾਈਨ ਜਿਹੜੀ ਤੁਹਾਨੂੰ ਮੈਂ ਦਿਖਾਈ ਸੀ ਉਹ ਚੱਲ ਰਹੀ ਆ। ਲਓ ਜੀ, thanks for your visit board ਲੱਗਾ ਹੋਇਆ ਅੰਬਾਲਾ ਸ਼ਹਿਰ ਦੇ ਸਾਈਡ ਦੇ ਉੱਤੇ ਬਾਹਰ ਪਾਸੇ ਜਾਣ ਨੂੰ। ਤੇ ਸੀ ਅੰਬਾਲਾ ਦਾ ਅਟੈਂਡੈਂਟ ਬਾਹਰ ਖੜ੍ਹਾ ਜੀ ਆਪਣੀ ਟ੍ਰੇਨ ਦਾ। ਆਰ ਪੀ ਐਫ ਜਵਾਨ ਵੀ ਜਿਹੜੇ ਉਹ ਡਿਊਟੀ ਕਰ ਰਹੇ ਨੇ। ਸੋ ਗਾਇਜ਼, ਆਪਣੀ ਟ੍ਰੇਨ ਅੰਬਾਲਾ ਸਿਟੀ ਤੋਂ ਚੱਲ ਪਈ ਆ ਤੇ ਇਹਦਾ ਜਿਹੜਾ ਆਪਣਾ ਡੈਸਟੀਨੇਸ਼ਨ ਆ ਫਾਈਨਲੀ ਜਿਹੜਾ ਹੋਏਗਾ ਉਹ ਹੈ ਅੰਬਾਲਾ ਕੈਂਟ ਰੇਲਵੇ ਸਟੇਸ਼ਨ ਆਪਣਾ ਡੈਸਟੀਨੇਸ਼ਨ ਹੋਏਗਾ ਜੀ। ਇਹ ਹੈ ਅੰਬਾਲਾ ਦਾ ਪੁਰਾਤਨ ਵਿੱਚ ਬਣਿਆ ਹੋਇਆ, ਦੇਖ ਰਹੇ ਹੋ ਕਿੰਨਾ ਸੋਹਣਾ ਸਟੇਸ਼ਨ ਆ। ਬ੍ਰਿਟਿਸ਼ ਦੌਰ ਦਾ ਇਹ ਵੀ ਸਟੇਸ਼ਨ ਜਿਹੜਾ ਬਣੇ ਹੋਏ ਆ। ਤਕਰੀਬਨ ਜਿਹੜੇ ਸਟੇਸ਼ਨ ਆ ਸਾਰੇ ਬ੍ਰਿਟਿਸ਼ ਦੌਰ ਦੇ ਜਿਹੜੇ ਬਣੇ ਹੋਏ ਨੇ। ਸੋ ਬਾਏ ਬਾਏ ਕਰਦੇ ਹਾਂ ਆਪਾਂ ਅੰਬਾਲਾ ਸ਼ਹਿਰ ਨੂੰ। ਸੋ ਆਪਣਾ ਜਿਹੜਾ ਹੈ ਆਹ ਦੇਖ ਸਕਦੇ ਹੋ ਤੁਸੀਂ, ਅੰਦਰ ਆ ਗਏ ਫਿਰ ਆਪਾਂ ਇੱਧਰਲੇ ਪਾਸੇ। ਇਹ ਅਟੈਂਡੈਂਟ ਸਾਹਿਬ ਖੜ੍ਹੇ ਆ ਥੱਲੇ, ਇਹਨੂੰ ਜਿੱਦਾਂ ਜਿੱਦਾਂ ਇਹਨਾਂ ਨੇ ਮੇਰੇ ਖਿਆਲ ਰਿਸ਼ੀਕੇਸ਼ ਜਾ ਕੇ ਇਹ ਚਾਦਰਾਂ ਵਗੈਰਾ ਬੁੱਕ ਉਹ ਕਰਵਾਉਣੀਆਂ ਨੇ। ਸੋ ਇਹ ਦੇਖ ਰਹੇ ਹੋ ਤੁਸੀਂ, ਚਾਦਰਾਂ ਚੁੱਦਰਾਂ ਇਹਨਾਂ ਦੀਆਂ ਪਈਆਂ ਨੇ। ਇਹ ਸਾਰਾ ਜਿਹੜਾ ਅੰਦਰ ਵਿਛਦੀਆਂ ਕੰਬਲ ਹੋ ਗਏ, ਉਹ ਸਾਰਾ ਕੁਛ ਇੱਥੇ ਉਹ ਪਿਆ ਹੈਗਾ ਜੀ। ਸੋ ਆਪਾਂ ਅੰਬਾਲਾ ਕੈਂਟ ਰੇਲਵੇ ਸਟੇਸ਼ਨ ਪਹੁੰਚਣ ਵਾਲੇ ਹਾਂ। ਇਹ ਹੈ ਇੱਧਰਲੇ ਪਾਸੇ ਤੁਹਾਨੂੰ ਸ਼ਹਿਰ ਦਿਖਾ ਰਿਹਾ, ਕਾਫੀ ਸੁੰਦਰ ਸ਼ਹਿਰ ਆ। ਆਹ ਵੇਖੋ ਕਿੰਨਾ ਸੋਹਣਾ ਹੈ ਜੀ, ਘਰ ਘੁਰ ਕਿੰਨੇ ਵਧੀਆ ਲੱਗਦੇ ਆ ਇੱਥੇ ਨਾਲ ਨਾਲ ਜਿਹੜੇ ਘਰ ਆ। ਸੋ ਸਾਹਮਣੇ ਇੱਕ ਪੈਟਰੋਲੀਅਮ ਵਾਲੀ ਗੱਡੀ ਉਹ ਲੰਘ ਰਹੀ ਹੈ ਜੀ, ਜਿਹਦੇ ਡੀਜ਼ਲ ਪੈਟਰੋਲ ਵਗੈਰਾ ਉਹ ਹੁੰਦਾ ਹੈ। ਸੋ ਇਹ ਸਾਹਮਣੇ ਜੀ ਟੀ ਰੋਡ ਦਿਖ ਰਹੀ ਹੈ, ਬੱਸਾਂ ਜਾ ਰਹੀਆਂ, ਟਰੱਕ ਜਾ ਰਹੇ ਨੇ। ਸੋ ਆਪਾਂ ਅੰਦਰ ਫਿਰ ਆ ਗਏ ਹਾਂ, ਇੱਧਰ ਦਿਖਾ ਰਹੇ ਅੰਦਰਲੇ ਪਾਸੇ। ਸੋ ਇਹ ਹੈ ਹੌਲੀ ਹੌਲੀ ਜਾ ਰਹੀ ਆ। ਸੋ ਆਪਾਂ ਗਏ ਤਿੰਨ ਸੌ ਸਤਾਈ ਕਿਲੋਮੀਟਰ ਪੂਰਾ ਕਰਨ ਤੋਂ ਬਾਅਦ ਆਪਣੀ ਜਿਹੜੀ ਟ੍ਰੇਨ ਆ ਅੰਬਾਲਾ ਕੈਂਟ ਰੇਲਵੇ ਸਟੇਸ਼ਨ ਦੇ ਇੱਕ ਨੰਬਰ ਪਲੇਟਫਾਰਮ 'ਤੇ ਪਹੁੰਚ ਚੁੱਕੀ ਆ ਜੀ। ਸੋ ਗਾਇਜ਼, ਆਪਾਂ ਅੰਬਾਲਾ ਕੈਂਟ ਜੰਕਸ਼ਨ ਦੀ ਗੱਲ ਕਰੀਏ ਤਾਂ ਯੂ ਐਮ ਬੀ ਦਾ
ਸਟੇਸ਼ਨ ਕੋਡ ਆ ਜੀ। ਸੋ ਗਾਇਜ਼, ਆਪਣੀ ਚੌਦਾਂ ਅੱਠ ਸੌ ਪੰਦਰਾਂ ਦਾ ਜਿਹੜਾ ਆਪਣੀ ਟ੍ਰੇਨ ਦਾ ਆਪਣਾ ਡੈਸਟੀਨੇਸ਼ਨ ਇੱਥੇ ਸੀ, ਪੂਰਾ ਹੋ ਗਿਆ। ਫਾਈਨਲੀ ਪਹੁੰਚ ਗਏ ਹਾਂ ਆਪਾਂ ਅੰਬਾਲਾ ਕੈਂਟ ਰੇਲਵੇ।
ਸੋ ਦਰਸ਼ਕੋ, ਆਪਣੀ ਚੌਦਾਂ ਅੱਠ ਸੌ ਪੰਦਰਾਂ ਰਿਸ਼ੀਕੇਸ਼ ਐਕਸਪ੍ਰੈਸ ਜੋ ਕਿ ਹਰ ਦਿਨ ਚੱਲਦੀ ਆ, ਜਿਸ ਦਾ ਚੱਲਣ ਦਾ ਟਾਈਮ ਹੈ ਚਾਰ ਵੱਜ ਕੇ ਵੀਹ ਮਿੰਟ ਗੰਗਾਨਗਰ ਤੋਂ, ਆਪਣਾ ਤਿੰਨ ਸੌ ਛੱਬੀ ਕਿਲੋਮੀਟਰ ਪੂਰਾ ਕਰਨ ਤੋਂ ਬਾਅਦ ਇਹ ਦਸ ਵੱਜ ਕੇ ਵੀਹ ਮਿੰਟ ਤੇ ਅੰਬਾਲਾ ਕੈਂਟ ਦੇ ਰੇਲਵੇ ਸਟੇਸ਼ਨ ਤੇ ਪਹੁੰਚੀ ਆ ਤੇ ਆਪਣਾ ਜਿਹੜਾ ਹੈ ਡੈਸਟੀਨੇਸ਼ਨ ਇੱਥੇ ਤੱਕ ਦਾ ਸੀ। ਸੋ ਇਸ ਵੀਡੀਓ ਨੂੰ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ ਜੀ। ਸੋ ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਆਗਿਆ, ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਮਿਲ ਸਕੇ। ਇਹਦੇ ਨਾਲ ਰੱਬ ਰਾਖਾ, ਚੜ੍ਹਦੀ ਕਲਾ ਕਲਾ ਜੀ, ਸਤਿ ਸ਼੍ਰੀ ਅਕਾਲ।